ਦੇਖ ਸਕਦੇ ਹੋ ਭੱਠਿਆਂ ਵਾਲੇ ਕਿਵੇਂ ਨਿਯਮਾਂ ਦੀਆਂ ਧੱਜੀਆਂ ਉਡਾ ਰਹੇ ਨੇ। ਸ਼ਹਿਰ ਦੇ ਵਿੱਚ ਟਰੈਲੀਆਂ ਸਰੇਆਮ ਫਿਰਦੀਆਂ ਨੇ। ਟ੍ਰੈਫਿਕ ਵਿਭਾਗ ਦੇ ਅਧਿਕਾਰੀ ਸਭ ਕੁਝ ਦੇਖਦੇ ਹੋਏ ਮੂਕ ਦਰਸ਼ਕ ਬਣੇ ਹੋਏ ਨੇ, ਕੋਈ ਕਾਰਵਾਈ ਨਹੀਂ ਕਰ ਰਹੇ। ਇੱਥੇ ਆ ਵੀ ਦਿਖਾ ਰਹੇ ਆ ਕਿ ਟਰੈਲੀ ਦੇ ਦੋਵਾਂ ਪਾਸੋਂ ਜਗ੍ਹਾ ਖਾਲੀ ਹੈ, ਜੇ ਇੱਟਾਂ ਗਿਰੀਆਂ ਤਾਂ ਕਿਸੇ ਵੀ ਸਮੇਂ ਕੋਈ ਵੱਡਾ ਹਾਦਸਾ ਵਾਪਰ ਸਕਦਾ ਹੈ। ਇੰਨਾ ਕੁਝ ਹੁੰਦੇ ਹੋਏ ਵੀ ਭੱਠੇ ਵਾਲੇ ਨਿਯਮਾਂ ਦੀਆਂ ਧੱਜੀਆਂ ਉਡਾ ਰਹੇ ਨੇ। ਦੇਖ ਸਕਦੇ ਹੋ ਦੋਵਾਂ ਪਾਸੋਂ ਇਹਨਾਂ ਨੇ ਆਪਣੀ ਸਹੂਲਤ ਵਾਸਤੇ ਇਧਰੋਂ ਵੀ ਤੇ ਉਧਰੋਂ ਵੀ ਜਗ੍ਹਾ ਖਾਲੀ ਛੱਡੀ ਹੋਈ ਹੈ। ਇਹੋ ਜਿਹੀ ਹਾਦਸੇ ਕਿੰਨੇ ਹੀ ਵਾਪਰ ਚੁੱਕੇ ਹਨ ਤੇ ਪਟਿਆਲਾ ਰੋਡ ਤੇ ਵੀ ਕਈ ਟਰੈਲੀਆਂ ਦੇ ਵਿੱਚੋਂ ਐਵੇਂ ਸੜਕ ਦੇ ਉੱਤੇ ਚੱਲਦੀ ਟਰੈਲੀ ਚੋਂ ਇੱਟਾਂ ਗਿਰੀਆਂ ਹਨ, ਜਿਹਦੇ ਨਾਲ ਪ੍ਰਮਾਤਮਾ ਦੀ ਮਿਹਰ ਰਹੀ, ਕੋਈ ਹਾਦਸਾ ਵੱਡਾ ਤਾਂ ਨਹੀਂ ਵਾਪਰਿਆ। ਜੇ ਕੋਈ ਵੱਡਾ ਹਾਦਸਾ ਵਾਪਰਦਾ ਤਾਂ ਜਾਨੀ ਨੁਕਸਾਨ ਹੋਣ ਦਾ ਵੀ ਪੂਰਾ ਡਰ ਸੀ। ਹੁਣ ਇਹ ਵੀ ਦਿਖਾ ਰਹੇ ਹਾਂ ਕਿ ਇੱਟਾਂ ਵਾਲੀ ਜਿਹੜੀ ਟਰੈਲੀ ਹੈ ਸ਼ਹਿਰ ਦੇ ਵਿੱਚ ਨੱਕੋ ਨੱਕ ਭਰੀ ਹੋਈ ਹੈ, ਓਵਰਲੋਡ ਹੈ, ਓਵਰਲੋਡ ਟਰੈਲੀ ਹੈ ਤੇ ਦੇਖ ਸਕਦੇ ਹੋ ਇਸ ਤੇ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਸਰੇਆਮ ਨਿਯਮਾਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ, ਜਦ ਕਿ ਇਹ ਟਰੈਕਟਰ ਟਰੈਲੀਆਂ ਕਿਸਾਨਾਂ ਵਾਸਤੇ ਬਣੀਆਂ ਨੇ, ਕਿਸਾਨਾਂ ਦਾ ਜਹਾਜ਼ ਨੇ। ਫਿਰ ਵੀ ਇੰਨਾ ਕੁਝ ਹੁੰਦੇ ਹੋਏ ਟ੍ਰੈਫਿਕ ਵਿਭਾਗ ਦੇ ਅਧਿਕਾਰੀ ਪਤਾ ਨਹੀਂ ਕਿਹੜੀ ਗੱਲ ਤੋਂ ਇਹਨਾਂ ਤੇ ਮਿਹਰਬਾਨ ਨੇ। ਦੇਖ ਸਕਦੇ ਹੋ ਇਹ ਟਰੈਲੀ ਓਵਰਲੋਡ ਹੈ ਤੇ ਨੱਕੋ ਨੱਕ ਭਰੀ ਹੋਈ ਹੈ। ਖੁਦਾ ਨਾ ਖਾਸਤਾ ਇਹਨਾਂ ਟੁੱਟੀ ਹੋਈ ਸੜਕ ਦੇ ਖੱਡਿਆਂ ਦੇ ਵਿੱਚੋਂ ਦੇ ਇੱਟਾਂ ਬਾਹਰ ਗਿਰ ਗਈਆਂ ਤਾਂ ਕਿਸੇ ਵੀ ਸਮੇਂ ਕੋਈ ਵੱਡਾ ਹਾਦਸਾ ਵਾਪਰ ਸਕਦਾ ਹੈ। ਸਰੇਆਮ ਬਾਜ਼ਾਰਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਇਹ ਟਰੈਲੀਆਂ ਫਿਰਦੀਆਂ ਨੇ। ਇਹਨਾਂ ਕੁਝ ਹੁੰਦੇ ਹੋਏ ਵੀ ਇਹਨਾਂ ਤੇ ਕੋਈ ਅਸਰ ਨਹੀਂ ਹੋ ਰਿਹਾ। ਅਸੀਂ ਪਹਿਲਾਂ ਵੀ ਪ੍ਰਮੁੱਖਤਾ ਨਾਲ ਖਬਰ ਚਲਾਈ ਗਈ ਸੀਗੀ ਤੇ ਉਸ ਤੋਂ ਬਾਅਦ ਵੀ ਪ੍ਰਸ਼ਾਸਨ ਨੇ ਕੋਈ ਐਕਸ਼ਨ ਨਹੀਂ ਲਿਆ। ਹੁਣ ਸਬੂਤਾਂ ਸਮੇਤ ਦਿਖਾ ਰਹੇ ਹਾਂ ਓਵਰਲੋਡ ਟਰੈਲੀ, ਜਿਸ ਦੇ ਖੱਡਿਆਂ ਦੇ ਵਿੱਚੋਂ ਕਿਸੇ ਵੀ ਟਾਈਮ ਗਿਰ ਕੇ ਇੱਟਾਂ ਜੇ ਗਿਰੀਆਂ ਤਾਂ ਵੱਡਾ ਹਾਦਸਾ ਵਾਪਰੇਗਾ। ਬਣੇ ਰਹੋ ਕੈਮਰਾ।